ਕੌਮ ਦੇ ਨਿਧੜਕ ਜਰਨੈਲ ਉਹ ਵਿਚਾਰ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਚਰਨਾਂ ਬੇਨਤੀ ਬੇਨਤੀ ਹੈ ਕਿ ਉਹ ਬੈਠ ਜਾਣ ਔਰ ਉਹਨਾਂ ਦੇ ਨਾਲ ਉਪਕਾਰ ਸਿੰਘ ਜੀ ਸੰਧੂ ਖੜੇ ਹੋਣਗੇ, ਬਾਕੀ ਸਾਰੇ ਅਸੀਂ ਬੈਠਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਸੰਤਾਲੀ ਉਸ ਤੋਂ ਬਾਅਦ ਅੱਜ ਸਤੱਤਰ ਸਾਲ ਹੋ ਗਏ ਹੈ, ਸਾਡਾ ਬੇੜਾ ਪੱਤਨ ਤੇ ਨਹੀਂ ਲੱਗ ਰਿਹਾ। ਕੋਈ ਵਜ੍ਹਾ ਤਾਂ ਹੋਣੀ ਚਾਹੀਦੀ ਹੈ ਕਿ ਇੱਕ ਕੌਮ ਹੈ, ਇਹ ਗੁਰੂਆਂ ਨੇ ਪੈਦਾ ਕੀਤੀ ਹੈ, ਅਕਾਲ ਪੁਰਖ ਨੇ ਪੈਦਾ ਕੀਤੀ ਹੈ। ਇੱਕ ਨਵਾਂ ਧਰਮ ਤੇ ਇੱਕ ਨਵੀਂ ਕੌਮੀਅਤ ਸਾਨੂੰ ਗੁਰੂ ਨਾਨਕ ਸਾਹਿਬ ਦੇ ਕੇ ਗਏ ਹੈ। ਇੰਨੀਆਂ ਬਹਾਦਰੀਆਂ ਕੀਤੀਆਂ, ਆਪਣੇ ਰਾਜ ਬਾਬਾ ਬੰਦਾ ਸਿੰਘ ਬਹਾਦਰ ਦਾ, ਮਹਾਰਾਜਾ ਰਣਜੀਤ ਸਿੰਘ ਦਾ ਸਥਾਪਿਤ ਕਰਨ ਨੂੰ, ਪਰ ਹੁਣ ਇਹ ਸਾਨੂੰ ਕੀ ਹੋ ਗਿਆ ਹੈ ਕਿ ਅਸੀਂ ਆਪਣੀਆਂ ਇਲੈਕਸ਼ਨਾਂ ਪਾਰਲੀਮੈਂਟ ਦੀਆਂ ਨਹੀਂ ਕਰਾ ਸਕਦੇ। ਬੱਤੀ ਬੱਤੀ ਸਾਲਾਂ ਤੋਂ ਆਪਣੇ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਐ, ਉਹ ਨਹੀਂ ਛਡਾ ਸਕੇ। ਸੂਬੇ ਦੇ ਪੰਜਾਬੀ ਬੋਲਦੇ ਇਲਾਕੇ ਹਰਿਆਣੇ, ਰਾਜਸਥਾਨ, ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਰਹਿ ਗਏ ਐ, ਉਹ ਵਾਪਸ ਨਹੀਂ ਕਰਾ ਸਕੇ। ਇਹਦੀ ਵਜ੍ਹਾ ਕੀ ਹੈ?
ਮੈਨੂੰ ਲੱਗਦਾ ਹੈ ਕਿ ਵਜ੍ਹਾ ਇਹ ਹੈ ਕਿ ਅਸੀਂ ਸਤੱਤਰ ਸਾਲਾਂ ਦੇ ਵਿੱਚ ਗੁਲਾਮੀ ਨੂੰ ਕਬੂਲ ਕਰ ਲਿਆ। ਅੱਜ ਵੋਟਾਂ ਦਾ ਰਾਜ ਹੈ। ਅਮਨ ਪਸੰਦ ਤਰੀਕੇ ਦੇ ਨਾਲ ਆਪਾਂ ਆਪਣੀ ਹਕੂਮਤ ਕਾਇਮ ਕਰ ਸਕਦੇ ਹਾਂ, ਪਰ ਅਸੀਂ ਨਾ ਲੜਾਈ ਕਰਦੇ ਹਾਂ, ਨਾ ਵੋਟ ਪਾਉਂਦੇ ਹਾਂ, ਤੇ ਬਗੈਰ ਰਾਜ ਤੋਂ, ਬਗੈਰ ਇੱਜ਼ਤ ਤੋਂ ਆਪਾਂ ਲੱਗੇ ਤੁਰੇ ਫਿਰਦੇ ਹਾਂ। ਕਦੇ ਅਸੀਂ ਵੋਟ ਬਾਦਲਾਂ ਨੂੰ ਪਾ ਦਿੰਦੇ ਹਾਂ, ਕਾਂਗਰਸ ਨੂੰ ਪਾ ਦਿੰਦੇ ਹਾਂ, ਆਮ ਪਾਰਟੀ ਨੂੰ ਪਾ ਦਿੰਦੇ ਹਾਂ, ਜਿਨ੍ਹਾਂ ਦਾ ਰਿਸ਼ਤਾ ਸਾਡੇ ਨਾਲ ਹੈ ਹੀ ਨਹੀਂ। ਹੁਣ ਮੈਨੂੰ ਦੱਸੋ, ਚਾਰ ਜੂਨ, ਤਿੰਨ ਚਾਰ ਮਹੀਨੇ ਹੋਏ ਐ, ਇਲੈਕਸ਼ਨ ਹੋਏ ਐ। ਜੂਨ ਦਾ ਮਹੀਨਾ ਸਿੱਖ ਕੌਮ ਦੇ ਲਈ ਬੜਾ ਗਰਮ ਤੇ ਤੱਤਾ ਹੈ, ਕਿਉਂ ਕਰਕੇ ਛੇ ਤਰੀਕ ਨੂੰ ਸੈਂਟਰ ਬੀਜੇਪੀ ਤੇ ਇੰਦਰਾ ਗਾਂਧੀ ਤੇ ਕਾਂਗਰਸ ਨੇ ਸਾਡੇ ਦਰਬਾਰ ਸਾਹਿਬ ਤੇ ਛੱਤੀ ਹੋਰ ਗੁਰਦੁਆਰਿਆਂ ਦੇ ਉੱਤੇ ਫੌਜੀ ਅਟੈਕ ਕਰਤੇ ਸੀਗੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਸਾਡੇ ਲੀਡਰ ਤੇ ਸਾਡੇ ਸਿੰਘ ਸ਼ਹਾਦਤਾਂ ਦੇ ਕੇ, ਪਰ ਤਾਂ ਵੀ ਅੱਜ ਭੰਬਲ ਭੂਸੜਾ ਪਿਆ ਹੋਇਆ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਦੇ ਵੀ ਖਾਲਿਸਤਾਨ ਦੀ ਗੱਲ ਨਹੀਂ ਕਰ ਕਰਕੇ ਗਏ। ਇਹ ਮੈਂ ਨਹੀਂ ਕਹਿੰਦਾ, ਇਹ ਉਹ ਕਹਿੰਦੇ ਐ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਆਪਣੀਆਂ ਉਮਰਾਂ ਲਾਤੀਆਂ, ਉਹਨਾਂ ਨਾਲ ਰਹੇ ਐ। ਕੀ ਗੁਲਾਮ ਰਹਿ ਕੇ ਅਸੀਂ ਕੀ ਖੱਟਿਆ? ਗੁਲਾਮੀ ਦੇ ਵਿੱਚ ਕੋਈ ਖੱਟ ਸਕਦਾ? ਕੋਈ ਸਿਪਾਹੀ ਸਾਨੂੰ ਫੜ ਕੇ ਲੈ ਜਾਂਦਾ, ਕੋਈ ਦਿੱਲੀ ਦੀ ਏਜੰਸੀ ਸਾਡੇ ਉੱਤੇ ਛਾਪੇ ਮਾਰਦੀ ਹੈ, ਕੋਈ ਕੁਛ ਕਰਦਾ, ਇਹ ਕੋਈ ਇੱਜ਼ਤ ਹੈ? ਮੈਨੂੰ ਇਹਦੀ ਸਮਝ ਨਹੀਂ ਆਉਂਦੀ ਕਿ ਆਪਾਂ ਕਿਉਂ ਆਪਣੀ ਵੋਟ ਉਹਨਾਂ ਨੂੰ ਪਾਉਂਦੇ ਆ ਜਿਨ੍ਹਾਂ ਨੇ ਬਲੂ ਸਟਾਰ ਕਰਾਇਆ ਹੋਵੇ। ਚਾਰ ਤਰੀਕ ਨੂੰ ਵੋਟਾਂ ਪੈਂਦੀਆਂ, ਛੇ ਤਰੀਕ ਨੂੰ ਘੱਲੂਘਾਰਾ ਦਿਵਸ ਹੈ ਤੇ ਅਸੀਂ ਪੰਜਾਬ ਦੇ ਵਿੱਚੋਂ ਪਾਰਲੀਮੈਂਟ ਨੂੰ ਅੱਠ ਕਾਂਗਰਸ ਦੇ ਐਮਪੀ ਜਿਤਾ ਕੇ ਭੇਜਤੇ, ਜਿਨ੍ਹਾਂ ਨੇ ਸਾਡੇ ਉੱਤੇ ਜ਼ਬਰ ਕੀਤਾ, ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਾਏ ਤੇ ਬੀਜੇਪੀ ਦੀ ਗਿਣਤੀ ਵੋਟਾਂ ਦੀ ਅੱਗੇ ਤੋਂ ਵੱਧ ਗਈ ਹੈ। ਆਮ ਪਾਰਟੀ ਨੇ ਸਾਡੇ ਲਈ ਕੀ ਕੀਤਾ? ਬਾਨਵੇਂ ਸੀਟਾਂ ਅਸੈਂਬਲੀ 'ਚ ਆਪਾਂ ਨੇ ਦੇਤੀਆਂ। ਤੁਸੀਂ ਮੈਨੂੰ ਦੱਸੋ ਕਿ ਇਹਦੇ ਵਿੱਚ ਕੀ ਸਿਆਣਪ ਹੈ? ਕਦੇ ਆਪਾਂ ਸਿਆਣੀ ਗੱਲ ਹੀ ਕਰ ਲਿਆ ਕਰੀਏ। ਜਦੋਂ ਮੈਨੂੰ ਤੁਸੀਂ ਨਵਾਂ ਜੀਵਨ ਦਿੱਤਾ ਉੱਨੀ ਸੌ ਉਨਾਨਵੇਂ ਦੇ ਵਿੱਚ, ਵੋਟਾਂ ਪਾ ਕੇ ਮੈਨੂੰ ਛਡਾਇਆ, ਮੈਂ ਤੁਹਾਡੇ ਮਾਝੇ ਦਾ ਐਮਪੀ ਬਣਿਆ। ਜਿੱਥੇ ਮੈਂ ਜਾਂਦਾ, ਮੈਂ ਲੋਕਾਂ ਦੇ ਰਿਵਾਜ ਦੇਖਦਾ, ਕੰਮ ਦੇਖਦਾ, ਹਾਲਤ ਦੇਖਦਾ। ਉਦੋਂ ਮੈਨੂੰ ਇੱਕ ਚੀਜ਼ ਨਜ਼ਰ ਆਈ ਕਿ ਵੱਡਾ ਘਰ ਹੋਵੇ, ਛੋਟਾ ਘਰ ਹੋਵੇ, ਹਰੇਕ ਦੇ ਘਰ ਦੇ ਵਿੱਚ ਖੋਤਾ ਬੰਨਿਆ ਹੁੰਦਾ ਸੀ। ਕੋਈ ਪੱਠੇ ਢੋਣ ਨੂੰ, ਕੋਈ ਇੱਟਾਂ ਢੋਣ ਨੂੰ, ਕੋਈ ਕੁਛ ਵੀ। ਪਰ ਖੋਤੇ ਨੂੰ ਆਪਾਂ ਕਹਿੰਦੇ ਹਾਂ ਕਿ ਇਹ ਬੇਵਕੂਫ ਜਾਨਵਰ ਹੈ। ਪਰ ਸਾਧ ਸੰਗਤ ਜੀ, ਤੁਹਾਨੂੰ ਪਤਾ ਹੈ, ਜੇ ਕਿਸੇ ਪੈਸੇ ਤੋਂ, ਵੱਟ ਤੋਂ ਖੋਤਾ ਠੇਡਾ ਖਾ ਜੇ, ਉਹਦੀਆਂ ਅੱਖਾਂ ਬੰਨ ਦੋ, ਉਹਨੂੰ ਕਹੋ ਚੱਲ, ਉਹ ਉਹ ਰਸਤੇ ਨਹੀਂ ਜਾਂਦਾ ਹੈਗਾ।
ਤੇ ਆਪਾਂ ਨੂੰ ਤਾਂ ਇਨਸਾਨੀਅਤ ਦਿੱਤੀ ਹੈ ਸਾਡੇ ਗੁਰੂਆਂ ਨੇ, ਬੁੱਧੀ ਦਿੱਤੀ ਹੈ ਸਾਨੂੰ ਦੁਨੀਆ ਦਾ ਮੁਕਾਬਲਾ ਕਰਨ ਦੇ ਲਈ। ਦਸ ਗੁਰੂ ਸਾਹਿਬਾਨ ਨੇ ਕੁਰਬਾਨੀਆਂ ਦਿੱਤੀਆਂ। ਦੂਜੀ ਪਾਤਸ਼ਾਹੀ ਅਮਨ ਪਸੰਦ ਸਾਧ ਸੀਗੇ, ਪਰ ਉਹਨਾਂ ਨੇ ਖਾੜੇ ਬਣਵਾਤੇ ਕਿ ਜੇ ਗੁਰੂ ਨਾਨਕ ਸਾਹਿਬ ਦਾ ਬਣਾਇਆ ਹੋਇਆ ਧਰਮ ਅਗਾਂਹ ਨੂੰ ਚੱਲਣਾ ਤਾਂ ਫਿਰ ਸਰੀਰ ਤਕੜੇ ਹੋਣੇ ਚਾਹੀਦੇ ਆ। ਤੀਸਰੀ ਪਾਤਸ਼ਾਹੀ ਨੇ ਸਾਨੂੰ ਗੋਇੰਦਵਾਲ ਸਾਹਿਬ ਬਾਉਲੀ ਦੇਤੀ ਕਿ ਸਿੱਖੀ ਦੇ ਵਿੱਚ ਜਾਤ ਪਾਤ ਨਹੀਂ ਹੋਊਗਾ, ਕੋਈ ਵੀ ਸਰੋਵਰ ਦੇ ਵਿੱਚ ਨਹਾ ਸਕਦਾ। ਚੌਥੀ ਪਾਤਸ਼ਾਹੀ ਨੇ ਸਾਨੂੰ ਇਹ ਆਪਣਾ ਧਾਰਮਿਕ ਸ਼ਹਿਰ ਦਿੱਤਾ, ਸਰੋਵਰ ਦਿੱਤਾ, ਜਿਹਦੇ ਸਾਰੇ ਕਿਸੇ ਵੀ ਜਾਤ ਦੇ ਇਸ਼ਨਾਨ ਕਰ ਸਕਦੇ ਹੈ। ਸਾਨੂੰ ਇੱਕ ਬਣਾਤਾ। ਪੰਜਵੇਂ ਪਾਤਸ਼ਾਹ ਨੇ ਦਰਬਾਰ ਸਾਹਿਬ ਦੇ ਤੇ ਗੁਰੂ ਗ੍ਰੰਥ ਸਾਹਿਬ ਦੇ ਤੇ ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਸਾਹਿਬ ਮੀਰੀ ਤੇ ਪੀਰੀ ਦਾ ਸਿਧਾਂਤ ਦੇਤਾ। ਮੋਗਲ ਹਕੂਮਤ ਦੇ ਵਿੱਚ ਗੈਰ ਮੁਸਲਮਾਨ ਤਲਵਾਰ ਨਹੀਂ ਸੀ ਰੱਖ ਸਕਦਾ, ਸਾਨੂੰ ਤਾਰ ਦੇਤੀ। ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ, ਘੋੜੇ ਦੀ ਸਵਾਰੀ ਦੇਤੀ। ਤਾਜ ਨਹੀਂ ਸੀ ਪਹਿਨ ਸਕਦਾ, ਤਾਜ ਦੇਤਾ। ਬਾਜ ਦੇ ਨਾਲ ਸ਼ਿਕਾਰ ਨਹੀਂ ਸੀ ਖੇਡ ਸਕਦਾ, ਬਾਜ ਦੇਤਾ। ਹੁਣ ਦੱਸੋ ਕੀ ਨਹੀਂ ਦਿੱਤਾ? ਸੱਤਵੇਂ ਪਾਤਸ਼ਾਹ ਦੇ ਪੁੱਤ ਨੇ ਔਰੰਗਜ਼ੇਬ ਦੀ ਅਦਾਲਤ ਵਿੱਚ ਜਾ ਕੇ ਬਾਣੀ ਨੂੰ ਉਲਟਾਤਾ ਤੇ ਸੱਤਵੇਂ ਪਾਤਸ਼ਾਹ ਨੇ ਆਪਣਾ ਪੁੱਤ ਸਾਹਿਬਜ਼ਾਦਾ ਪੰਥ ਦੇ ਵਿੱਚੋਂ ਬਰਖਾਸਤ ਕਰਤਾ। ਕੋਈ ਛੋਟੀ ਗੱਲ ਹੈ?
ਕਿ ਆਪਣੇ ਪੁੱਤ ਨੂੰ ਨਸੀਹਤ ਦਿੱਤੀ। ਨੌਵੇਂ ਪਾਤਸ਼ਾਹ ਨੇ ਕੀ ਨਹੀਂ ਕੀਤਾ, ਆਪਣੀ ਸ਼ਹਾਦਤ ਦੇਤੀ ਤੇ ਦਸਵੇਂ ਪਾਤਸ਼ਾਹ ਨੇ ਗੱਦੀ ਦੇਤੀ ਗੁਰੂ ਗ੍ਰੰਥ ਸਾਹਿਬ ਨੂੰ, ਆਪਣਾ ਸਾਰਾ ਪਰਿਵਾਰ ਸ਼ਹੀਦ ਕਰਵਾਤਾ। ਦੱਸੋ ਸਾਥੋਂ ਕੀ ਲੁਕੋਇਆ ਹੈ? ਏਡੀ ਤਕੜੀ ਕੌਮ ਪੈਦਾ ਕਰਤੀ ਕਿ ਜੇ ਅੰਗਰੇਜ਼ ਆਇਆ, ਉਸ ਨੇ ਆਖਿਆ ਕਿ ਜੇ ਸਿੱਖ ਕੌਮ ਨੂੰ ਮੈਂ ਫੌਜ ਦੇ ਵਿੱਚ ਭਰਤੀ ਕਰ ਲਵਾਂ ਤੇ ਦੁਨੀਆ ਦਾ ਕੋਈ ਮੁਲਕ ਮੈਨੂੰ ਹਰਾ ਨਹੀਂ ਸਕਦਾ। ਤੇ ਪਹਿਲੇ ਦੁਨੀਆ ਜੰਗ ਦੇ ਵਿੱਚ, ਦੂਜੇ ਦੁਨੀਆ ਦੇ ਜੰਗ ਦੇ ਵਿੱਚ ਸਿੱਖ ਫੌਜਾਂ ਨੇ ਜਮਹੂਰੀਅਤ ਪੱਖੀ ਮੁਲਕਾਂ ਨੂੰ ਜਿਤਾਤਾ, ਜਦ ਕਿ ਨਹਿਰੂ, ਗਾਂਧੀ ਤੇ ਪਟੇਲ ਹਿਟਲਰ ਤੇ ਤੋਜੋ ਨੂੰ ਚਾਹੁੰਦੇ ਸੀ, ਜਿਨ੍ਹਾਂ ਨੇ ਜ਼ੁਲਮ ਬਹੁਤ ਕੀਤੇ, ਸਾਰਾ ਕੁਝ ਦੇਤਾ। ਪਰ ਆਪਾਂ ਵੋਟ ਜੇ ਮੰਗਦੇ ਆਂ, ਪਤਾ ਨਹੀਂ ਕੀ ਹੋ ਜਾਂਦਾ। ਜੇ ਗਿੱਦੜ ਦੇ ਗੂੰ ਦੀ ਲੋੜ ਪੈ ਜੇ।